ਜਾਇਜ਼ ਨਜਾਇਜ਼ ਰੇਤੇ ਦੀ ਮਾਈਨਿੰਗ ਕਰਕੇ ਲੋਕਾਂ ਨੇ ਕਰੋੜਾਂ ਅਰਬਾਂ ਰੁਪਏ ਕਮਾਏ ਨੇ ਤੇ ਆਪਣੀਆਂ ਤਿਜੋਰੀਆਂ ਭਰੀਆਂ ਨੇ। ਗੋਰਸੀਆਂ ਖਾਨ ਜਿਹੜੀ ਖੱਡ ਚੱਲਦੀ ਸੀ, ਉੱਥੋਂ ਦੋ ਨੰਬਰ ਦੀ ਮਾਈਨਿੰਗ ਰਾਤ ਦੇ ਵਿੱਚ ਹੁੰਦੀ ਹੈ। ਇੱਕ ਇੱਕ ਪਰਚੀ ਤੇ ਪੰਜ ਪੰਜ ਚਾਰ ਚਾਰ ਟਰਾਲੀਆਂ ਭਰਦੇ। ਪਰ ਸਾਡੇ ਨਾਲ ਇੱਕ ਗਰੀਬ ਪਰਿਵਾਰ ਹੈ ਜਿਨ੍ਹਾਂ ਦੀ ਪੰਜ ਸੱਤ ਏਕੜ ਜਿਹੜੀ ਪੈਲੀ ਹੈ ਦਰਿਆ ਦੇ ਅੰਦਰ ਹੈ, ਜਿੱਥੋਂ ਰੇਤੇ ਦੀ ਮਾਈਨਿੰਗ ਹੁੰਦੀ ਹੈ। ਪਰ ਇਹ ਜਿਹੜਾ ਗਰੀਬ ਪਰਿਵਾਰ ਹੈ, ਅਨਪੜ੍ਹ ਹੋਣ ਕਰਕੇ ਇੱਕ ਜ਼ਿਮੀਂਦਾਰ ਦੇ ਘਰ ਦਿਹਾੜੀਆਂ ਕਰਨ ਲਈ ਮਜਬੂਰ ਹੈ। ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਦਰਿਆ ਦੇ ਵਿੱਚ?
ਦਰਿਆ ਦੇ ਵਿੱਚ ਪੰਜ ਛੇ ਕਿੱਲੇ ਮੇਰੀ ਕੱਚੀ ਆ ਤੇ ਮਾਲਕੀ ਵੀ ਹੈਗੀ ਆ।
ਤੁਹਾਡੇ ਕੋਲ ਪੰਜ ਛੇ ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਉੱਥੇ ਰੇਤਾ ਵੀ ਚੱਕਿਆ ਜਾ ਰਿਹਾ ਰੋਜ਼ ਹਜ਼ਾਰਾਂ ਲੱਖਾਂ ਰੁਪਈਏ ਦਾ, ਪਰ ਫਿਰ ਵੀ ਤੁਸੀਂ ਇੱਕ ਜ਼ਿਮੀਂਦਾਰ ਦੇ ਘਰ ਦਿਹਾੜੀਆਂ ਕਰਨ ਨੂੰ ਮਜਬੂਰ ਹੋ। ਕੀ ਤੁਹਾਨੂੰ ਪੈਸੇ ਨਹੀਂ ਮਿਲਦੇ?
ਤੇ ਪਰ ਇਨਸਾਨ ਤੇ ਜਿਹੜੇ ਹੈਗੇ ਆ ਬਈ ਕਹਿੰਦੇ ਮੰਤਰੀ ਦਾ ਡਰਾਵਾ ਦਿੰਦੇ ਆ, ਕਹਿੰਦਾ ਵੀ ਸਾਨੂੰ ਮੰਤਰੀ ਕਹਿ ਰਿਹਾ ਅਸ ਰੇਤਾ ਚੱਕਣਾ ਹੀ ਚੱਕਣਾ। ਰਾਤ ਨੂੰ ਪਰਚੀ ਤੇ ਚਾਰ ਪੰਜ ਪੰਜ ਟਰਾਲੀਆਂ ਲੰਘਾਉਂਦੇ ਆ।
ਕੋਈ ਪੈਸੇ ਨਹੀਂ ਦਿੰਦਾ ਜੀ ਤੁਹਾਡੀ?
ਜਮਾ ਹੀ ਨਹੀਂ ਮਿਲਦੇ ਆ ਸਾਨੂੰ, ਜਮਾ ਵੀ ਚਵਾਨੀ ਨਹੀਂ ਦਿਖਾਉਂਦੇ ਆ।
ਕੌਣ ਬੰਦਾ ਜਿਹੜਾ ਮੰਤਰੀ ਦਾ ਡਰਾਵਾ ਦਿੰਦਾ?
ਮੰਤਰੀ ਦਾ ਇੱਥੋਂ ਬੰਦੇ ਬਥੇਰੇ ਹੈਗੇ ਆ।
ਸਮਝੋ ਇੱਧਰ ਦਾ ਦੂਜੇ ਦਾ ਰਾਏਕੋਟ ਦਾ ਸਰਪੰਚ ਆ।
ਮੈਂ ਤਾਂ ਫਿਰ ਦਾਬਾ ਦਿੱਤਾ, ਮੈਂ ਮੈਂ ਪੈਟਰੋਲ ਪਾ ਕੇ ਸੜ ਕੇ ਮਰ ਜੂੰਗੀ। ਫਿਰ ਸਰਪੰਚ ਕਹਿੰਦਾ, ਕੁਲਵਿੰਦਰ ਕਹਿੰਦਾ ਜਿਹੜਾ ਕੁਛ ਮਰਜ਼ੀ ਕਰ ਲੈਂਦਾ, ਮੈਂ ਬਹੁਤ ਕੁਛ ਜਾਣਦਾ ਮੈਂ ਤਾਂ।
ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਰੋੜਾਂ ਰੁਪਏ ਦਾ ਜ਼ਮੀਨ ਦੇ ਵਿੱਚੋਂ ਰੇਤਾ ਚੱਕਿਆ ਗਿਆ, ਦਰਿਆ ਦੇ ਵਿੱਚ ਜ਼ਮੀਨ ਵੀ ਆ, ਪਰ ਹਾਲਾਤ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਸਿਆਸਤਦਾਨ ਨੇ ਆਪਣੇ ਆਪਣੇ ਕਰਿੰਦਿਆਂ ਨੂੰ ਅੱਗੇ ਲਾ ਕੇ ਇੱਥੇ ਰਾਤ ਦੇ ਹਨੇਰੇ ਦੇ ਵਿੱਚ ਜਿਹੜੀ ਪਬਲਿਕ ਮਾਈਨਿੰਗ ਆ ਉਹਦੇ ਵਿੱਚੋਂ ਦੋ ਨੰਬਰ ਦਾ ਰੇਤ ਕੱਢਦੇ ਆ ਤੇ ਕਰੋੜਾਂ ਰੁਪਈਆ ਆਪਣੀਆਂ ਜੇਬਾਂ ਵਿੱਚ ਪਾ ਰਹੇ ਨੇ, ਆਪਣੀਆਂ ਤਿਜੋਰੀਆਂ ਭਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਅੱਜ ਕੱਲ੍ਹ ਜਿਹੜਾ ਚਿੱਟਾ ਰੇਤਾ ਉਹਨੂੰ ਚਿੱਟਾ ਸੋਨਾ ਵੀ ਕਿਹਾ ਜਾਂਦਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਾਇਜ਼ ਨਜਾਇਜ਼ ਰੇਤੇ ਦੀ ਮਾਈਨਿੰਗ ਕਰਕੇ ਲੋਕਾਂ ਨੇ ਕਰੋੜਾਂ ਅਰਬਾਂ ਰੁਪਈਏ ਕਮਾਏ ਨੇ ਤੇ ਆਪਣੀਆਂ ਤਿਜੋਰੀਆਂ ਭਰੀਆਂ ਨੇ। ਬੀਤੇ ਦਿਨ ਹੰਬੜਾ ਚੌਂਕੀ ਵੱਲੋਂ ਵੀ ਇੱਕ ਗੋਰਸੀਆਂ ਖਾਨ ਜਿਹੜੀ ਖੱਡ ਚੱਲਦੀ ਸੀ, ਉੱਥੋਂ ਦੋ ਨੰਬਰ ਦੀ ਮਾਈਨਿੰਗ ਰਾਤ ਦੇ ਵਿੱਚ ਹੁੰਦੀ ਹੈ। ਇੱਕ ਇੱਕ ਪਰਚੀ ਤੇ ਪੰਜ ਪੰਜ ਚਾਰ ਚਾਰ ਟਰਾਲੀਆਂ ਭਰਦੇ ਆ। ਪੁਲਿਸ ਨੇ ਫੜੀਆਂ ਸੀ, ਭਾਵੇਂ ਤਿੰਨ ਚਾਰ ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ। ਪਰ ਸਾਡੇ ਨਾਲ ਇੱਕ ਗਰੀਬ ਪਰਿਵਾਰ ਹੈ ਜਿਨ੍ਹਾਂ ਦੀ ਪੰਜ ਸੱਤ ਏਕੜ ਜਿਹੜੀ ਪੈਲੀ ਹੈ ਦਰਿਆ ਦੇ ਅੰਦਰ ਹੈ, ਜਿੱਥੋਂ ਰੇਤੇ ਦੀ ਮਾਈਨਿੰਗ ਹੁੰਦੀ ਹੈ। ਪਰ ਇਹ ਜਿਹੜਾ ਗਰੀਬ ਪਰਿਵਾਰ ਹੈ, ਅਨਪੜ੍ਹ ਹੋਣ ਕਰਕੇ ਇੱਕ ਜ਼ਿਮੀਂਦਾਰ ਦੇ ਘਰ ਦਿਹਾੜੀਆਂ ਕਰਨ ਲਈ ਮਜਬੂਰ ਹੈ, ਆਪਣੀ ਜ਼ਮੀਨ ਹੋਣ ਦੇ ਬਾਵਜੂਦ ਵੀ। ਕੀ ਮਾਮਲਾ ਹੈ, ਸਾਰੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ, ਪਿੰਡ ਕਿਹੜਾ?
ਮੇਰਾ ਗੋਰਸੀਆਂ ਕਹਾਨ ਮੁਹੰਮਦ।
ਸੁਮਿਤਰਾ ਨਾਮ।
ਨਾ ਮੇਰਾ ਸੁਮਿਤਰਾ ਵਾ।
ਹਾਂ, ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਦਰਿਆ ਦੇ ਵਿੱਚ?
ਦਰਿਆ ਦੇ ਵਿੱਚ ਪੰਜ ਛੇ ਕਿੱਲੇ ਮੇਰੀ ਕੱਚੀ ਆ ਤੇ ਮਾਲਕੀ ਵੀ ਹੈਗੀ ਆ।
ਹਾਂ, ਤੁਹਾਡੇ ਕੋਲ ਪੰਜ ਛੇ ਕਿੱਲੇ ਜ਼ਮੀਨ ਹੋਣ ਦੇ ਬਾਵਜੂਦ ਉੱਥੇ ਰੇਤਾ ਵੀ ਚੱਕਿਆ ਜਾ ਰਿਹਾ ਰੋਜ਼ ਹਜ਼ਾਰਾਂ ਲੱਖਾਂ ਰੁਪਈਏ ਦਾ, ਪਰ ਫਿਰ ਵੀ ਤੁਸੀਂ ਇੱਕ ਜ਼ਿਮੀਂਦਾਰ ਦੇ ਘਰ ਦਿਹਾੜੀਆਂ ਕਰਨ ਨੂੰ ਮਜਬੂਰ ਹੋ। ਕੀ ਤੁਹਾਨੂੰ ਪੈਸੇ ਨਹੀਂ ਮਿਲਦੇ ਜਾਂ ਰੇਤਾ ਚੱਕ ਕੌਣ ਰਿਹਾ?
ਸਰ, ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਸੀ, ਦਰਖਾਸ਼ਾਂ ਵੀ ਲਾਈਆਂ ਵਾ ਤੇ ਪਰ ਇਨਸਾਨ ਤੇ ਜਿਹੜੇ ਹੈਗੇ ਆ ਬਾਈ ਕਿ ਕਹਿੰਦੇ ਮੰਤਰੀ ਦਾ ਡਰਾਵਾ ਦਿੰਦੇ ਆ, ਕਹਿੰਦਾ ਵੀ ਸਾਨੂੰ ਮੰਤਰੀ ਕਹਿ ਰਿਹਾ ਅਸ ਰੇਤਾ ਚੱਕਣਾ ਹੀ ਚੱਕਣਾ। ਰਾਤ ਨੂੰ ਪਰਚੀ ਤੇ ਚਾਰ ਪੰਜ ਪੰਜ ਟਰਾਲੀਆਂ ਲੰਘਾਉਂਦੇ ਆ, ਇੱਕ ਲੰਘਾਉਣ ਤਾਂ ਕਾਨ ਵੀ ਕੋਈ ਨਹੀਂ ਤੇ ਦੂ ਪੰਜ ਚਾਰ ਟਰਾਲੀਆਂ ਲੰਘਾ ਜਾਂਦੇ ਆ।
ਸਾਰੀ ਰਾਤ ਹੀ ਸਰ ਖੱਡਾ ਚੱਲਦਾ ਵਾ, ਦਿਨ ਪਰ ਰਾਤ ਹੀ ਚੱਲੀ ਜਾਂਦਾ ਵਾ ਖੱਡਾ।
ਸਾਰੀ ਰਾਤ ਹੀ ਖੱਡਾ ਚੱਲਿਆ ਰਹਿੰਦਾ ਹੈ, ਦਿਨ ਪਰ ਰਾਤ ਚੱਲਿਆ ਰਹਿੰਦਾ ਖੱਡਾ।
ਤੇ ਜਾਣੀ ਉੱਥੇ ਸਾਡੀ ਜ਼ਮੀਨ ਹੈਗੀ ਆ ਸਮਝੋ ਪੰਦਰਾਂ ਸੋਲਾਂ ਕਿੱਲਿਆਂ ਦੇ ਨੇੜੇ ਤੇ ਹੈਗੀ ਆ ਕੱਚੀ ਪੱਕੀ ਦੇ।
ਹਾਂਜੀ,
ਹਾਂਜੀ।
ਨਹੀਂ, ਤੁਹਾਨੂੰ ਕੋਈ ਪੈਸੇ ਨਹੀਂ ਦਿੰਦਾ ਜੇ ਤੁਹਾਡੀ?
ਨਾ ਨਾ, ਜਮਾ ਹੀ ਨਹੀਂ ਮਿਲਦੇ ਆ ਸਾਨੂੰ, ਜਮਾ ਵੀ ਚਵਾਨੀ ਨਹੀਂ ਦਿਖਾਉਂਦੇ ਆ।
ਨਹੀਂ, ਜੇ ਨੰਬਰ ਤੁਹਾਡੇ ਪਏ ਹੋਏ ਨੇ ਤਾਂ ਅਕਾਊਂਟ 'ਚ ਆਉਂਦੇ ਆ ਪੈਸੇ, ਤੁਹਾਡਾ ਅਕਾਊਂਟ ਨਹੀਂ ਕਿਵੇਂ?
ਅਕਾਊਂਟ ਵੀ ਨਹੀਂ ਦਿੰਦੇ ਆ ਸਾਨੂੰ, ਨੰਬਰ ਪਾਉਂਦੇ ਨਹੀਂ ਅਕਾਊਂਟ 'ਚ, ਸਾਡੇ ਪੈਸੇ ਆਗੂ ਬੰਦੇ ਖਾ ਜਾਂਦੇ ਆ।
ਕੁਛ ਵੀ ਨਹੀਂ।
ਤੁਸੀਂ ਅਫਸਰਾਂ ਨੂੰ ਨਹੀਂ ਸ਼ਿਕਾਇਤ ਕੀਤੀ?
ਅਫਸਰਾਂ ਨੂੰ ਸ਼ਿਕਾਇਤ ਮੈਂ ਬਹੁਤ ਕੀਤੀ ਸੀਗੀ ਤੇ ਪਰ ਤਾਂ ਹੀ ਮੇਰੀ ਉਹਦੀ ਸੁਣੀਂਦ ਨਹੀਂ ਹੋਈ।
ਕੀਤੀ ਆ ਜੀ।
ਸਾਨੂੰ ਮੰਤਰੀ ਦਾ ਡਰਾਵਾ ਦਿੰਦੇ ਆ, ਕਹਿੰਦਾ ਮੰਤਰੀ ਨੇ ਸਾਨੂੰ ਕਿਹਾ ਵੀ ਖੱਡਾ ਤੁਸੀਂ ਚਲਾਉਣਾ ਖੱਡ ਆਂਦਾ।
ਕੌਣ ਬੰਦਾ ਜਿਹੜਾ ਮੰਤਰੀ ਦਾ ਡਰਾਵਾ ਦਿੰਦਾ?
ਮੰਤਰੀ ਦਾ ਇੱਥੋਂ ਬੰਦੇ ਬਥੇਰੇ ਹੈਗੇ ਆ।
ਉਹ ਹੈਗਾ ਵਾ ਸਮਝੋ ਇੱਧਰ ਦਾ ਦੂਜੇ ਦਾ ਰਾਏਕੋਟ ਦਾ ਸਰਪੰਚ ਆ, ਤੇ ਉਹਦਾ ਨਾਂ ਵੀ ਸੁੱਖ ਜਿਹਾ ਮੈਂ ਅੱਗੇ ਦੱਸਿਆ ਵੀ ਹੈਗਾ ਸੀ ਉਹਨੇ, ਕੁਲਵਿੰਦਰ ਨਾਮ ਆ ਉਹਦਾ।
ਰਾਏਕੋਟ ਦਾ ਵਾ ਕੁਲਵਿੰਦਰ,
ਤੇ ਉਹਦਾ ਪਿੰਡ ਆ ਅਸਾਂ ਪਤਾ ਨਹੀਂ ਕਿਵੇਂ ਦੱਸਿਆ, ਪਿੰਡ ਦਾ ਨਾਂ ਕੀ ਦੱਸਿਆ, ਖਾਲ ਕਾਲਸੀਆ, ਕਲਸੀਆ ਪਿੰਡ।
ਖਾਲਸੀ ਪਿੰਡ, ਕਾਲਸੀ
ਕਲਸੀਆਂ।
ਹਾਂ, ਕਲਸੀਆਂ ਪਿੰਡ।
ਨਹੀਂ, ਫਿਰ ਤੁਸੀਂ ਅਫਸਰਾਂ ਕੋਲ ਜਾਂਦੇ ਹੋ, ਕੋਈ ਤੁਹਾਡੀ ਗੱਲਬਾਤ ਕੋਈ ਤੁਸੀਂ ਲੀਡਰਾਂ ਕੋਲ ਨਹੀਂ ਗਏ, ਕਿਸੇ ਅਫਸਰ ਕੋਲ, ਲੀਡਰ ਕੋਲ?
ਗਏ ਸੀਗੇ ਸਰ।
ਸਾਡਾ ਸਰ ਕੇਸ ਚੱਲਦਾ ਵਾ, ਕੋਰਟ 'ਚ ਕੇਸ ਚੱਲਦਾ ਵਾ। ਅਸੀਂ ਸ਼ਿਕਾਇਤ ਵੀ ਕੀਤੀ ਆ, ਪਰ ਅਜੇ ਤੱਕਰ ਉਹਨਾਂ ਨੂੰ ਕੋਈ ਸੂਝਣਾ ਨਹੀਂ ਹੋਈ ਆ।
ਨਹੀਂ, ਤੁਸੀਂ ਕਹਿੰਦੇ ਹੋ ਇੱਕ ਇੱਕ ਪਰਚੀ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਗੇੜੇ ਕੱਢ ਲੈਂਦੇ, ਕੌਣ ਕੱਢ ਲੈਂਦਾ? ਰਾਤ ਨੂੰ ਕਿੰਨੇ ਵਜੇ ਤੱਕ ਚੱਲਦਾ?
ਇਹੀ ਸਾਡੇ ਪਿੰਡ ਵਾਲੇ ਕੱਢਦੇ ਆ, ਦਾਬਾ ਇਸੇ ਦਾ ਮਾਰਦੇ ਆ ਕੁਲਵਿੰਦਰ ਦਾ।
ਰਾਤ ਨੂੰ ਸਾਰੀ ਰਾਤ ਹੀ ਸਰ ਚੱਲਦਾ ਵਾ।
ਕਹਿੰਦਾ ਕੁਲਵਿੰਦਰ ਕਹਿੰਦਾ ਮੈਂ ਬਹੁਤ ਲੁਧਿਆਣੇ ਤੋੜੀ, ਜਗਰਾਉਂ ਤੋੜੀ, ਸਿੰਧੂਆਂ ਬੇੜ ਤੋੜੀ, ਕਹਿੰਦਾ ਸਾਰੀ ਪਾਸੇ ਮੈਨੂੰ ਡਰ ਆ। ਮੈਂ ਕਿਹਾ ਮੈਂ ਤੇਲ ਪਾ ਕੇ ਪੈਟਰੋਲ ਪਾ ਕੇ ਮੈਂ ਸੜ ਜੂੰਗੀ। ਕਹਿੰਦਾ ਸੜ ਜਾਏਂਗੇ ਤਾਂ ਆਦਾ ਸਿਰ ਦਰਦੀ ਹੋਵੇਗਾ, ਅਸਾਂ ਕੁਛ ਵੀ ਨਹੀਂ ਕਹਿ ਸਕਦੇ ਆਂਦਾ ਕੇ। ਫਿਰ ਮੈਂ ਸ਼ਿਕਾਇਤ ਵੀ ਕੀਤੀ ਆ, ਤਾਂ ਵੀ ਮੇਰੀ ਕੋਈ ਪਰੇਸ਼ਾਨ ਨਹੀਂ ਹੋਈ ਹੈਗੀ ਆ ਵੀ ਮੇਰਾ ਕਰੋੜ ਦਾ ਰੇਤਾ ਚੱਕਿਆ ਗਿਆ ਤੇ ਤਾਂ ਹੀ ਵੀ ਸਾਡੀ ਸੁਣੀਂਦ ਨਹੀਂ ਹੁੰਦੀ। ਪਿੰਡ ਇੱਕ ਪਾਸੇ ਹੈਗਾ, ਸਾਨੂੰ ਕਹਿੰਦੇ ਗਰੀਬ ਇਹ ਕੀ ਕਰ ਲੈਣਗੇ, ਸਾਨੂੰ ਧੱਕਾ ਨਾ ਭਜਾਉਂਦੇ ਆ ਉੱਥੋਂ। ਮੈਂ ਫਿਰ ਮੈਂ ਤਾਂ ਫਿਰ ਦਾਬਾ ਦਿੱਤਾ, ਮੈਂ ਮੈਂ ਪੈਟਰੋਲ ਪਾ ਕੇ ਸੜ ਕੇ ਮਰ ਜੂੰਗੀ। ਫਿਰ ਸਰਪੰਚ ਕਹਿੰਦਾ ਕੁਲਵਿੰਦਰ ਕਹਿੰਦਾ ਜਿਹੜਾ ਕੁਛ ਮਰਜ਼ੀ ਕਰ ਲੈਂਦਾ, ਮੈਂ ਬਹੁਤ ਕੁਛ ਜਾਣਦਾ ਆਂਦਾ, ਮੈਂ ਤਾਂ ਉਹ ਤੂੰ ਮੰਤਰੀ ਤੂੰ ਕਹਿੰਦਾ ਵੱਡਾ ਵਾਂ ਆਂਦਾ ਕਿ ਮੈਂ ਇਸ ਤਰ੍ਹਾਂ ਬੋਲਦਾ ਸੀਗਾ ਸਾਨੂੰ।
ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਰੋੜਾਂ ਰੁਪਏ ਦਾ ਜ਼ਮੀਨ ਦੇ ਵਿੱਚੋਂ ਰੇਤਾ ਚੱਕਿਆ ਗਿਆ, ਦਰਿਆ ਦੇ ਵਿੱਚ ਜ਼ਮੀਨ ਵੀ ਆ, ਪਰ ਹਾਲਾਤ ਦੇਖ ਸਕਦੇ ਹੋ। ਸਾਡੇ ਜਿਹੜੇ ਪ੍ਰਧਾਨ ਮੰਤਰੀ ਆ ਸ਼੍ਰੀ ਨਰਿੰਦਰ ਮੋਦੀ ਉਜਵਲ ਯੋਜਨਾ ਦੀ ਗੱਲਾਂ ਕਰਦੇ ਨੇ ਕਿ ਹਰ ਪਰਿਵਾਰ ਦੇ ਕੋਲ ਗੈਸ ਸਿਲੰਡਰ ਹੋਣਾ ਚਾਹੀਦਾ, ਇਸ ਪਰਿਵਾਰ ਕੋਲ ਗੈਸ ਸਿਲੰਡਰ ਤੱਕ ਨਹੀਂਗਾ। ਚੁੱਲ੍ਹੇ ਦੇ ਉੱਤੇ ਅੱਜ ਦੇ ਦੌਰ ਦੇ ਵਿੱਚ ਵੀ ਰੋਟੀਆਂ ਤੇ ਹੋਰ ਖਾਣਾ ਬਣਾਉਣ ਲਈ ਮਜਬੂਰ ਨੇ। ਇਹ ਉਹੀ ਖੱਡ ਹੈ ਜਿਹਦਾ ਉਦਘਾਟਨ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਸੀ। ਉਸ ਸਮੇਂ ਦਾਅਵਾ ਵੀ ਕੀਤਾ ਗਿਆ ਸੀ ਕਿ ਸਾਢੇ ਪੰਜ ਰੁਪਏ ਫੁੱਟ ਆਮ ਲੋਕਾਂ ਨੂੰ ਰੇਤਾ ਦੇਣ ਮਿਲਣਾ, ਇਹ ਪਬਲਿਕ ਮਾਈਨਿੰਗ ਹੈ ਤੇ ਜਿੱਥੇ ਇੱਕ ਰੁਪਈਏ ਦੀ ਵੀ ਧਾਂਦਲੀ ਨਹੀਂ ਹੋਣੀ। ਪਰ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਸਿਆਸਤਦਾਨ ਨੇ ਆਪਣੇ ਆਪਣੇ ਕਰਿੰਦਿਆਂ ਨੂੰ ਅੱਗੇ ਲਾ ਕੇ ਇੱਥੇ ਰਾਤ ਦੇ ਹਨੇਰੇ ਦੇ ਵਿੱਚ ਜਿਹੜੀ ਪਬਲਿਕ ਮਾਈਨਿੰਗ ਆ ਉਹਦੇ ਵਿੱਚੋਂ ਦੋ ਨੰਬਰ ਦਾ ਰੇਤ ਕੱਢਦੇ ਆ ਤੇ ਕਰੋੜਾਂ ਰੁਪਈਆ ਆਪਣੀਆਂ ਜੇਬਾਂ ਵਿੱਚ ਪਾ ਰਹੇ ਨੇ, ਆਪਣੀਆਂ ਤਿਜੋਰੀਆਂ ਭਰ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸ਼ਰੇਆਮ ਜਿਹੜੇ ਸਰਕਾਰੀ ਰੇਟ ਤੋਂ ਵੱਧ ਪੈਸੇ ਵਸੂਲੀ ਜਾਂ ਵਸੂਲੇ ਜਾ ਰਹੇ ਨੇ, ਜਿਹੜੇ ਅਫਸਰ ਨੇ, ਅਧਿਕਾਰੀ ਨੇ, ਮੂਕ ਦਰਸ਼ਕ ਬਣ ਕੇ ਬੈਠੇ ਨੇ।